ਕਿਸਾਨ ਵੀਰੋ, ਭਗਤ ਪੂਰਨ ਸਿੰਘ ਕਹਿੰਦੇ ਆ, ਪਾਗਲ ਉਹ ਜਿਹੜਾ ਕਿਸੇ ਗੱਲ ਨੂੰ ਪਾ ਜੇ ਤੇ ਕਮਲਾ ਉਹ ਜਿਹੜਾ ਪਾਈ ਹੋਈ ਗੱਲ ਨੂੰ ਕੰਮ ਲਾ ਲੇ। ਅਜਿਹੇ ਹੀ ਇੱਕ ਸ਼ਖਸ ਸਾਡੇ ਨਾਲ ਮੌਜੂਦ ਨੇ। ਇਹ ਪਹਿਲਾਂ ਪਾਗਲ ਹੋਏ ਤੇ ਫੇਰ ਹੋ ਗਏ ਕਮਲੇ। ਭਾਈ ਗੁਰਤੇਜ ਸਿੰਘ, ਪਿੰਡ ਭਾਈ ਰੂਪਾ, ਜ਼ਿਲ੍ਹਾ ਬਠਿੰਡਾ। ਬੀਤੇ ਲੰਬੇ ਸਮੇਂ ਤੋਂ ਆਪਣੇ ਨਾਲ ਜੁੜੇ ਹੋਏ ਆ, YouTube ਰਾਹੀਂ, Facebook ਰਾਹੀਂ ਆਪਣੀਆਂ ਵੀਡੀਓਜ਼ ਦੇਖਦੇ ਆ ਤੇ ਆਪਣੀਆਂ ਵੀਡੀਓਜ਼ ਦੇਖਦੇ ਦੇਖਦੇ ਇਹਨਾਂ ਨੂੰ ਇੱਕ ਗੱਲ ਸਮਝ ਪਈ ਕਿ ਭਾਈ ਜਿਹੜਾ ਅੱਗ ਲਾਊ ਖੇਤੀ ਵਾਲਾ ਸਿਸਟਮ ਹੈ, ਅੱਗ ਲਾ ਕੇ ਬਿਜਾਈ ਕਰਨ ਵਾਲਾ, ਇਹ ਗਲਤ ਹੈ, ਗੁਰਬਾਣੀ ਦੇ ਵੀ ਉਲਟ ਹੈ, ਕੁਦਰਤ ਅਤੇ ਵਾਤਾਵਰਨ ਇਨਸਾਨੀਅਤ ਦੇ ਵੀ ਖਿਲਾਫ ਹੈ। ਤਾਂ ਇਹਨਾਂ ਨੇ ਫੈਸਲਾ ਕੀਤਾ ਕਿ ਅੱਜ ਤੋਂ ਬਾਅਦ ਮੇਰੇ ਖੇਤ ਕਣਕ ਝੋਨੇ ਦੇ ਨਾੜ ਪਰਾਲ ਨੂੰ ਅੱਗ ਨਹੀਂ ਲੱਗੂਗੀ। ਬਾਈ ਜੀ ਸਿਰਫ ਸਾਢੇ ਪੰਦਰਾਂ ਕਨਾਲਾਂ ਜ਼ਮੀਨ ਦੇ ਮਾਲਕ ਆ, ਉਹਨਾਂ ਵਿੱਚੋਂ ਬਾਰਾਂ ਕਨਾਲਾਂ ਦੇ ਵਿੱਚ ਆਪਾਂ ਮੌਜੂਦ ਆ ਤੇ ਬਾਰਾਂ ਦੇ ਵਿੱਚੋਂ ਇੱਕ ਕਨਾਲ ਦੇ ਵਿੱਚ ਇਹ ਪਿੱਛੇ ਇਹਨਾਂ ਦਾ ਘਰ ਨਜ਼ਰ ਆ ਰਿਹਾ ਤੁਹਾਨੂੰ। ਤਾਂ ਇਹ ਜਿਹੜਾ ਗਿਆਰਾਂ ਕਨਾਲਾਂ ਦਾ ਰਕਬਾ, ਇਸ ਰਕਬੇ 'ਚ ਇਹਨਾਂ ਨੇ mulching wali kanak ਦੀ ਬਿਜਾਈ ਕੀਤੀ, ਕਿਉਂਕਿ ਇਹਨਾਂ ਨੂੰ ਗੱਲ ਸਮਝ ਆ ਗਈ ਸੀ ਵੀ ਅੱਗ ਲਾ ਕੇ ਕਣਕ ਬੀਜਣਾ ਕੁਦਰਤ ਦੇ ਵੀ ਖਿਲਾਫ ਆ, ਗੁਰਬਾਣੀ ਦੇ ਵੀ ਉਲਟ ਆ, ਇਨਸਾਨੀਅਤ ਦੇ ਵੀ ਖਿਲਾਫ ਆ ਤੇ ਵਾਤਾਵਰਨ ਦੇ ਵੀ ਖਿਲਾਫ ਆ। ਸੋ ਇਹਨਾਂ ਨੇ ਜਦੋਂ ਕਣਕ ਬੀਜਣੀ ਸੀ ਉਦੋਂ ਮੈਨੂੰ ਫੋਨ ਕੀਤਾ, ਕਹਿੰਦੇ ਮੇਰਾ ਵਾਹਣ ਡਾਕਰ ਆ, ਗਿੱਲਾ ਬਹੁਤ ਜ਼ਿਆਦਾ ਪਿਆ ਤੇ ਮੈਂ mulching wali kanak ਬੀਜਣੀ ਆ ਤੇ ਜੇ ਪਾਣੀ ਛੱਡੂੰਗਾ ਬੀਜਣ ਤੋਂ ਬਾਅਦ ਤਾਂ ਬੀਜ ਗਲ ਸਕਦਾ ਤੇ ਇਹਦਾ ਕੋਈ ਹੋਰ ਤਰੀਕਾ ਦੱਸੋ। ਤਾਂ ਮੈਂ ਇਹਨਾਂ ਨੂੰ ਸੁਜੈਸਟ ਕੀਤਾ ਵੀ ਭਾਈ ਕਣਕ ਦੇ ਬੀਜ ਨੂੰ ਅੱਠ ਘੰਟੇ ਭਿਉਂ ਲਓ, ਉਦੋਂ ਬਾਅਦ ਲਾਈਨਾਂ ਵਾਲੀ ਜਿਹੜੀ ਪਰਾਲੀ ਆ ਕੰਬਾਈਨ ਪਿੱਛੇ ਸੁੱਟਦੀ ਉਹਨੂੰ ਸੱਜੇ ਖੱਬੇ ਖੰਡਾ ਦਿਓ ਤੇ ਫਿਰ ਬੀਜ ਦਾ ਤੇ ਡੀਏਪੀ ਦਾ ਦੂਹਰਾ ਤੀਹਰਾ ਛੱਟਾ ਦੇ ਕੇ ਤੁਸੀਂ ਰੀਪਰ ਦੇ ਨਾਲ ਬੁੱਥੇ ਵੱਢ ਦੇਣੇ ਆ, ਢੇਰੀਆਂ ਇੱਕਸਾਰ ਕਰਕੇ ਜਿਹੜਾ ਹੈਗਾ ਆਪਣਾ ਕੰਮ ਮੁਕੰਮਲ ਆ। ਤਾਂ ਇਹਨਾਂ ਨੇ ਉਦਾਂ ਹੀ ਕੀਤਾ ਤੇ ਇੱਕ ਕਦਮ ਅੱਗੇ ਜਾ ਕੇ ਘਰ ਦੇ ਵਿੱਚੋਂ ਮੱਛੀ ਮੋਟਰ ਜਿਹੜੀ ਹੈਗੀ ਆ ਉਹਦੇ ਨਾਲ ਪਾਈਪ ਜੋੜ ਕੇ ਤੇ ਪਰਾਲੀ ਦੇ ਉੱਤੇ ਉਹਦਾ ਛਿੜਕਾਅ ਕਰਤਾ ਤਾਂ ਤਾਂ ਕਿ ਪੂਰੀ ਨਮੀ ਮਿਲ ਜੇ ਤੇ ਕਣਕ ਦਾ ਬਹੁਤ ਸੋਹਣਾ ਜੰਮ ਹੋਇਆ।
ਹਾਂਜੀ ਹਾਂਜੀ।
ਇਹ ਕਹਿੰਦੇ ਵੀ ਕਣਕ ਬਹੁਤ ਸੋਹਣੀ ਜੰਮੀ ਆ, ਤੁਸੀਂ ਆਓ। ਮੈਂ ਆਇਆ ਤੇ ਮੈਂ ਦੇਖਿਆ ਬਹੁਤ ਸੋਹਣਾ ਜੰਮ ਹੋਇਆ, ਪਰ ਵਿੱਚ ਨਾ ਡੱਬ ਰਹਿ ਗਏ ਵੱਡੇ ਵੱਡੇ। ਉਹਦੀ ਵਜ੍ਹਾ ਕੀ ਬਣੀ ਆ ਵੀ ਜਿਹੜਾ ਰੀਪਰ ਮਾਰਨ ਵਾਲਾ ਬੰਦਾ ਸੀ ਉਹਨੂੰ ਪਤਾ ਨਹੀਂ ਕੀ ਕਾਹਲ ਸੀ, ਇੱਕ ਤਾਂ ਉਹਨੇ ਤੇਜ਼ੀ ਨਾਲ ਰੀਪਰ ਚਲਾਇਆ ਤੇ ਦੂਸਰਾ ਉਹਨੇ ਨੀਵਾਂ ਰੱਖ ਕੇ ਚਲਾਤਾ, ਉਹਦੇ ਕਰਕੇ ਕਈ ਥਾਵਾਂ ਤੇ ਜਿਹੜੇ ਹੈਗੇ ਆ ਦਾਣੇ ਸੀਗੇ ਜਿਹੜੇ ਉਹ ਆਸੇ-ਪਾਸੇ ਇਕੱਠੇ ਹੋ ਗਏ ਤੇ ਉਹ ਥਾਂ ਖਾਲੀ ਰਹਿ ਗਏ ਤੇ ਉੱਥੇ ਡੱਬ ਬਣ ਗਏ। ਤਾਂ ਇੰਨੀਆਂ ਕੁ ਕੁਝ ਇੱਥੇ ਜਿਹੜੀਆਂ ਹੈਗੀਆਂ ਇਸ ਵਾਹਣ ਦੇ ਵਿੱਚ ਤੁਹਾਨੂੰ ਨੁਕਸ ਮਿਲ ਜਾਣਗੇ, ਪਰ ਕਣਕ ਜਿਹੜੀ ਹੈਗੀ ਆ ਜੰਮ ਬਹੁਤ ਸੋਹਣਾ, ਬੂਝਾ ਬਹੁਤ ਵਧੀਆ ਮਾਰਦੀ ਪਈ ਆ, ਰੰਗ ਵੰਨ ਵੀ ਪੂਰਾ ਟੌਪ ਹੈ। ਤੇ ਆਪਾਂ ਬਾਈ ਜੀ ਨਾਲ ਗੱਲ ਕਰਦੇ ਹਾਂ ਤੇ ਇਸ ਕਣਕ ਬਾਰੇ ਹੋਰ ਡਿਟੇਲ ਚ ਜਾਣਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਬਾਈ ਜੀ, ਜਦੋਂ ਗੱਲ ਸਮਝ ਪਈ ਤੇ ਤੁਸੀਂ ਫੈਸਲਾ ਕਰ ਲਿਆ, ਤਾਂ ਮੈਂ ਸੁਣਿਆ ਤੁਹਾਡੀ ਜ਼ਮੀਨ ਠੇਕੇ ਤੇ ਸੀ।
ਹਾਂਜੀ ਹਾਂਜੀ ਹਾਂਜੀ। ਹਾਂਜੀ, ਜ਼ਮੀਨ ਠੇਕੇ ਤੇ ਹੀ ਪਹਿਲਾਂ ਛੇ ਸਾਲ ਮੈਂ ਠੇਕੇ ਤੇ ਦਿੰਦਾ ਜ਼ਮੀਨ ਜੀ।
ਜੀ।
ਉਹ ਇੱਥੇ ਪਰ ਗੱਲ ਹੋਈ ਸੀ, ਉਹ ਕਹਿੰਦਾ ਮੈਂ ਝੋਨਾ ਝੋਨਾ ਲਾਉਂਗਾ ਇਕੱਲਾ, ਮੈਂ ਕੋਈ ਨਹੀਂ ਕਣਕ ਮੈਂ ਆਪ ਬੀਜ ਲੂੰਗਾ।
ਹੂੰ। ਠੀਕ ਹੈ
ਤੇ ਰਾਤੋਂ ਮੈਂ ਤੁਹਾਡਾ ਵੀਡੀਓ ਕੇ ਕਾਫੀ ਚਿਰ ਤੋਂ ਵੇਖਦਾ ਸੀਗਾ, ਮੈਂ ਮਨ 'ਚ ਫੈਸਲਾ ਲਿਆ ਵੀ ਅੱਗ ਨਹੀਂ ਆਪਾਂ ਲਾਉਣੀ, ਚਾਰ ਸਵੇਰੇ ਵਾਲੇ ਪਾਸੇ ਵਾਲੇ ਦੇਖਿਆ ਕਰਨਾ, ਮੈਂ ਪਰਾਲੀ ਪਿੱਛੇ ਮੋੜ ਲਿਆ ਕਰਾਂ, ਪਾਸੇ ਸਾਈਕਲ ਲੱਗਿਆ ਕਰੇ, ਮੈਂ ਗੌਰ ਰੱਖਿਆ ਕਰਾਂ ਨਾਲ ਵੀ ਇਹ ਕਰਦਾ ਕੀ ਫਿਰਦਾ ਇਹ।
ਜੀ। ਹੂੰ। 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 ਹੂੰ।
ਉਹਨਾਂ ਨੂੰ ਐਂ ਸੀ ਵੀ ਇਹ ਪਰਾਲੀ ਖਿਲਾਰੀ ਜਾਂਦਾ ਹੈ, ਮੈਂ ਲੈਣਾ ਡੰਡੇ ਨਾਲ ਖਿਲਾਰਦਾ ਹੁੰਦਾ ਸੀਗਾ ਵੀ ਇਹ ਸਣੇ ਕਰਚੇ ਮਚਾਊਗਾ, ਕਰਚੇ ਨਹੀਂ ਵਢਾਉਂਦਾ ਇਹ।
ਹੂੰ। ਹੂੰ।
ਤੇ ਚਲੋ ਮੈਂ ਵੇਖਿਆ, ਮੈਂ ਕਿਹਾ ਜੀ ਹੁਣ ਪਾਣੀ ਲਾਉਂਗਾ, ਤੁਹਾਡੇ ਨਾਲ ਬਾਈ ਗੁਰਪ੍ਰੀਤ ਨਾਲ ਗੱਲ ਕਰੀ ਮੈਂ, ਤੁਸੀਂ ਕਿਹਾ ਜੀ ਬਾਰਾਂ ਘੰਟੇ ਪਾਣੀ ਖੜੇ, ਵੱਧ ਤੋਂ ਅਖੀਰੀ ਚੌਵੀ ਘੰਟੇ ਖੜ੍ਹ ਜੂਗਾ ਵੀ ਕੋਈ ਟਿੱਕਾ ਨਹੀਂ ਗਾ।
ਹੂੰ ਹੂੰ
ਤੇ ਮੈਂ ਕਿਹਾ ਵਾਹਣ 'ਚ ਪਾਣੀ ਨਹੀਂ ਸੁੱਕਣਾ।
ਹੂੰ
ਤੇ ਬਾਈ ਜੀ ਨੇ ਮੈਨੂੰ ਦੱਸਿਆ, ਮੈਨੂੰ ਕਹਿੰਦਾ ਵੀ ਅੱਠ ਨੌ ਘੰਟੇ ਕਣਕ ਨੂੰ ਭਿਉਂ ਦਿਓ, ਉਹਨੂੰ ਕਾਲੀ ਚੱਕਰ ਤੇ ਇੱਕ ਉਹ ਦਵਾਈ ਦੱਸੀ ਉਹ ਟੈਕੋਰਾਮਾ, ਹਾਂ ਉਹ ਦੋਵਾਂ ਸਮਾਰ ਕੇ ਮਲ ਕੇ ਪਹਿਲਾਂ ਮੈਂ ਇਸ ਲੋਟ ਛਟਾਤਾ ਚੜ੍ਹਦੇ ਸੂਰਜ ਪੱਛਮੀ ਇੱਧਰ, ਫਿਰ ਦੂਜੇ ਦੂਸਰੇ ਲੋਟ ਛਟਾਤਾ ਜੀ ਡੀ ਏ ਪੀ ਦਾ।
ਹੂੰ ਟ੍ਰਾਈਕੋਡਰਮਾ। ਹੂੰ ਹੂੰ ਜੀ।
ਉਹ ਰੀਪਰ ਵਾਲੇ ਨੂੰ ਮੈਂ ਦੱਸਣਾ ਵੀ ਭੁੱਲ ਕਿਹਾ ਵੀ ਸੀਗਾ, ਹੁਣ ਤਾਂ ਉਹ ਥੋੜ੍ਹੀ ਕਾਹਲ ਵੀ ਹੋ ਸਕਦੀ ਹੈ, ਮੁੜ ਕੇ ਚਰਖੀ ਥੋੜ੍ਹਾ ਜਿਹਾ ਬਾਅਦ ਚ ਵੀਡੀਓ ਬਾਅਦ ਚ ਵੀ ਦੇਖਿਆ ਮੈਂ ਵੀ ਉਹ ਚੱਕਰ ਥੋੜ੍ਹੇ ਘੱਟ ਤੇ ਵੀ ਫੇਰਨਾ ਚਾਹੀਦਾ।
ਹੂੰ ਹੂੰ
ਉਹ ਥੋੜ੍ਹਾ ਜਿਹਾ ਵੱਟ ਵੁੱਟ ਹੈ ਨਹੀਂ ਸੀ, ਉਹਨੇ ਚਾਰ ਸਪਰੇਅ ਦੱਬਤਾ ਕਿੱਲੀ ਉਰੀ ਨੂੰ ਘੁਮਾਤਾ ਉਹਨੇ।
ਉਰੀ ਵਾਂਗੂ ਘੁਮਾਤਾ। ਹੂੰ
ਉਹ ਦੰਦ ਉਹਨੇ ਇਕੱਠੇ ਹੋ ਕੇ ਕਈ ਥਾਈਂ ਕੋਈ ਗੱਲ ਨਹੀਂ ਜੀ, ਕੋਈ ਕਣਕ ਬਹੁਤ ਵਧੀਆ, ਜੇ ਆਪਾਂ ਪੰਜ ਚਾਰ ਮਣ ਘੱਟ ਹੋਵੇ ਤਾਂ ਵੀ ਕੋਈ ਟਿੱਕਾ ਨਹੀਂ ਗਾ, ਪਰ ਇਹ ਬਹੁਤ ਵਧੀਆ ਜੀ।
ਹੂੰ ਹੂੰ ਸੋ ਦੋਸਤੋ, ਇੱਕ ਤੁਹਾਨੂੰ ਹੋਰ ਗੱਲ ਦੱਸਦੀ ਹੈ ਕਿ ਜਦੋਂ ਮੈਂ ਪਿਛਲੇ ਦਿਨ ਹੀ ਆਇਆ ਸੀ, ਉਹ ਤੁਸੀਂ ਰੀਲ ਵੀ ਦੇਖੀ ਹੋਣੀ ਆ ਫੇਸਬੁੱਕ ਤੇ ਪਾਈ ਹੋਈ ਆਪਣੀ, ਉਦੋਂ ਚਾਲੀ ਕੁ ਦਿਨਾਂ ਦੀ ਕਣਕ ਸੀ ਤੇ ਉਹਨਾਂ ਦਿਨਾਂ 'ਚ ਕੋਹਰਾ ਪੈ ਰਿਹਾ ਸੀਗਾ।
ਕੋਹਰਾ ਬਹੁਤ ਪੈ ਰਿਹਾ ਸੀ,
ਸੋਲਾਂ ਤਰੀਕ ਨੂੰ ਮੈਂ ਇਹਨਾਂ ਦੇ ਖੇਤ ਆਇਆ ਸੀ ਤੇ ਉਦੋਂ ਮੈਂ ਇਹਨਾਂ ਨੂੰ ਕਿਹਾ ਸੀ ਵੀ ਕੋਹਰੇ ਤੋਂ ਬਚਾਉਣ ਲਈ ਇਹਨੂੰ ਤੁਸੀਂ ਪਾਣੀ ਲਾ ਸਕਦੇ ਹੋ। ਤਾਂ ਵੀਹ ਤਰੀਕ ਦੇ ਆਸੇ-ਪਾਸੇ ਇਸ ਕਣਕ ਨੂੰ ਪਾਣੀ ਲੱਗਿਆ ਤੇ ਮਾੜੀ ਕਿਸਮਤ ਕਹਿ ਲਓ ਵੀ ਸਤਾਈ ਤਰੀਕ ਨੂੰ ਪਹਿਲਾ ਮੀਂਹ ਪੈ ਗਿਆ ਤੇ ਉਦੋਂ ਬਾਅਦ ਵਾਲਾ ਫੇਰ ਵਾਹਵਾ ਵਾਹਵਾ ਤਕੜਾ ਮੀਂਹ ਪੈ ਗਿਆ।
ਮੀਂਹ ਪੈ ਗਿਆ ਜੀ। ਹਾਂ ਹਾਂ ਹਾਂ
ਹੁਣ ਇਹਦੇ 'ਚ ਪਾਣੀ ਲੱਗੇ ਹੋਏ ਵਾਹਣ 'ਚ ਦੋ ਵਾਰੀ ਮੀਂਹ ਪੈ ਚੁੱਕਿਆ ਤੇ ਬਾਵਜੂਦ ਅਸੀਂ ਇਸ ਵਾਹਣ ਦੇ ਵਿੱਚ ਐਂ ਤੁਰੇ ਫਿਰਦੇ ਹਾਂ ਜਿਵੇਂ ਕੋਈ ਗੱਲਬਾਤ ਹੀ ਹੈ ਨਹੀਂ ਮੀਂਹ ਵਾਲੀ।
ਆਮ ਹਾਂਜੀ ਹਾਂਜੀ ਹਾਂਜੀ
ਜਾਣੀ ਕਿ ਪਰਾਲੀ ਨਾਲ ਜਦੋਂ ਵਾਹਣ ਢਕਿਆ ਜਾਂਦਾ ਇੰਨਾ ਫਰਕ ਪੈਂਦਾ, ਵਾਹਣ ਪਾਣੀ ਐਂ ਪੀਂਦਾ ਜਿਵੇਂ ਉਹਦੀ ਸਦੀਆਂ ਦੀ ਪਿਆਸ ਉਹਨੂੰ ਬੁਝਾਉਣ ਦਾ ਮੌਕਾ ਮਿਲ ਗਿਆ ਹੋਵੇ।
ਹਾਂਜੀ ਹਾਂ ਹਾਂਜੀ ਹਾਂਜੀ ਹਾਂਜੀ
ਤਾਂ ਉਹ ਜਿਹੜੇ ਦੋ ਮੀਂਹ ਪਏ ਆ ਉਹਨਾਂ ਕਰਕੇ ਥੋੜ੍ਹਾ ਜਿਹਾ ਕਣਕ ਨੂੰ ਜਿਹੜਾ ਹੈਗਾ ਧੱਕਾ ਤਾਂ ਲੱਗਿਆ, ਕਿਉਂਕਿ ਮੂਹਰੇ ਪਾਣੀ ਲੱਗ ਗਿਆ ਸੀ, ਪਿੱਛੋਂ ਮੀਂਹ ਪੈ ਗਏ।
ਹਾਂਜੀ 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 ਪਾਣੀ ਭਰ ਕੇ ਲੱਗ ਗਿਆ ਜੀ।
ਤਾਂ ਬਾਵਜੂਦ ਇਹਦੇ ਕਣਕ ਨੇ ਉਨੀ ਦਾਬ ਨਹੀਂ ਮੰਨੀ ਜਿੰਨੀ ਦਾਬ ਲੋਕਾਂ ਦੀ ਕਣਕ ਮੰਨ ਜਾਂਦੀ ਆ ਪਾਣੀ ਲੱਗਣ ਤੋਂ ਬਾਅਦ ਜਦੋਂ ਮੀਂਹ ਪੈ ਜਾਂਦਾ।
ਨਹੀਂ ਹਾਂਜੀ
ਤਾਂ ਕਣਕ ਬਹੁਤ ਸੋਹਣੀ ਆ, ਕਿਸੇ ਤਰ੍ਹਾਂ ਦੀ ਇਹਦੇ 'ਚ ਕੋਈ ਦਿੱਕਤ ਨਹੀਂ। ਜਿਹੜੇ ਡੱਬ ਆ ਉਹਨਾਂ ਦਾ ਵੀ ਤੁਸੀਂ ਇੱਕ ਛੋਟਾ ਜਿਹਾ ਹੱਲ ਕੀਤਾ, ਉਹ ਮਾੜਾ ਜਿਹਾ ਦੱਸ ਦਿਓ।
ਹਾਂਜੀ ਉਹ ਬਾਈ ਨੇ ਦੱਸਿਆ ਜੀ ਵੀ
ਅਠਾਈ ਇਕਵੰਜਾ।
ਅਠਾਈ ਇਕਵੰਜਾ ਜੀ। ਹਾਂ, ਉਹ ਮੈਂ ਸੱਤ ਕਿਲੋ ਬੀਜ ਲਿਆ ਸੀਗਾ, ਪਰਾਲੀ ਪਾਸੇ ਹਟਾ ਕੇ ਬਾਈ ਜੀ ਕਹਿੰਦਾ ਵੀ ਉਹਨੂੰ ਦੁਬਾਰੇ ਵੀ ਫਿਰ ਢੱਕ ਦੀ।
ਹੂੰ
ਉਹ ਲਸਣ ਦੇ ਕਹਿੰਦਾ ਬਹੁਤ ਵਧੀਆ ਨਿਕਲੀ ਕਣਕ, ਤੁਹਾਨੂੰ ਦਿਖਾ ਵੀ ਦੇਵਾਂਗੇ, ਉਹ ਛੋਟੀ ਥੋੜ੍ਹੀ ਜੀ, ਉਹ ਨਾਲ ਹੀ ਰਲ ਜਾਣਾ ਉਹਨੇ।
ਹੂੰ ਜੀ
ਤੇ ਹਾਂਜੀ ਹੁਣ ਦੇਖਣ 'ਚ ਕਿਹੜਾ ਲੱਗਦੀ ਹੈ ਕਣਕ, ਸਾਰੇ ਨਿਕਲੇ ਜੀ, ਬਹੁਤ ਵਧੀਆ ਕਣਕ।
ਜੀ। ਤਾਂ ਪਾਣੀ ਤੋਂ ਪਹਿਲਾਂ ਅਸੀਂ ਨਾ ਸੋਲਾਂ ਤਰੀਕ ਨੂੰ ਮੈਂ ਇਹਨਾਂ ਨੂੰ ਕਹਿ ਕੇ ਗਿਆ ਵੀ ਪਾਣੀ ਦੇ ਪਹਿਲਾਂ ਤੁਸੀਂ ਜਿਹੜਾ ਹੈਗਾ ਪਰਾਲੀ ਨੂੰ ਹਿਲਾ ਕੇ ਤੇ ਅਠਾਈ ਇਕਵੰਜਾ ਦਾ ਛੱਟਾ ਦੇ ਦਿਓ ਜਿੱਥੇ ਜਿੱਥੇ ਡੱਬ ਆ, ਤੇ ਫਿਰ ਪਰਾਲੀ ਇੱਕਸਾਰ ਕਰਕੇ ਪਾਣੀ ਛੱਡ ਦਿਓ। ਇਹਨਾਂ ਨੇ ਉਦਾਂ ਹੀ ਕੀਤਾ ਤੇ ਆ ਤੁਸੀਂ ਦੇਖ ਰਹੇ ਹੋ ਆਪਣੀ ਸਕਰੀਨ ਤੇ ਉਹ ਅਠਾਈ ਇਕਵੰਜਾ ਵੀ ਜਿਹੜੀ ਹੈਗੀ ਆ ਬਾਹਰ ਆਉਣੀ ਸ਼ੁਰੂ ਹੋਈ ਵੀ ਆ ਪਰਾਲੀ ਚੋਂ ਤੇ ਟੰਗੂਰੀ ਪਈ ਆ ਪੂਰੀ, ਹੌਲੀ ਹੌਲੀ ਸਾਰੀ ਬਾਹਰ ਆ ਜਾਊਗੀ ਤੇ ਡੱਬ ਡੁੱਬ ਵੀ ਜਿਹੜੇ ਹੈਗੇ ਆ ਢਕੇ ਜਾਣਗੇ।
ਹਾਂ ਸਾਰੀ ਹਾਂ
ਤਾਂ ਬਾਈ ਜੀ ਹੁਣ ਆਪਣੇ ਵਾਹਣ ਦੇ ਵਿੱਚ ਇਸ ਕਣਕ ਦੀ ਜਿਹੜੀ ਇਹ ਪੋਜੀਸ਼ਨ ਹੈ ਦੇਖ ਕੇ ਕਿਵੇਂ ਜੇ ਲੱਗਦਾ?
ਮੈਨੂੰ ਤਾਂ ਜੀ ਬਹੁਤ ਵਧੀਆ ਲੱਗਦਾ, ਕੋਈ ਟਿੱਕਾ ਨਹੀਂ।
ਜੀ ਜੀ।
ਹਾਂਜੀ ਹਾਂਜੀ ਪਹਿਲਾਂ ਵਿੱਚੋਂ ਮੀਂਹ ਤੋਂ ਲੱਗਦਾ ਸੀਗਾ ਤੇ ਕਹਿੰਦੀ ਉਹ ਮੈਂ ਘੋਲ ਜ਼ਰੂਰ ਕਰਿਆ ਉਹਦੇ ਦੂਜੇ ਸਪਰੇਅ ਉਹਦੀ ਐਮਾਜੀਨ, ਹਾਂ ਢਾਈ ਕਿਲੋ ਚ ਐਂ ਔਰਗਨ ਕੀਤੀ, ਹਾਂ ਤਿੰਨ ਸਪਰੇਆਂ ਉਹ ਕਰਾਤੀਆਂ ਜਾਂਦੀ।
ਹੂੰ ਇੱਕ ਮੈਗਨੀਜ਼ ਕੀਤੀ ਆ, ਇੱਕ ਆਰਗੈਨਿਕ ਕੀਤੀ ਆ ਨਾ? ਜੀ ਜੀ,
ਹਾਂਜੀ, ਜਾਂ ਯੂਰੀਆ ਪਈਆ ਦੋ ਗੱਟੇ, ਢਾਈ ਗੱਟੇ ਪੈ ਗਏ ਜੀ। ਹਾਂ ਹੋਰ ਇਹ 'ਚ ਕੋਈ ਉਹ ਤੇ ਤੇਲੇ ਵਾਲੇ ਨੇ ਦੂਜਾ ਨਹੀਂ ਕਰੀ ਜੀ ਕੋਈ ਬਾਥੂ ਕੁਛ ਵੀ ਨਹੀਂ ਹੋਇਆ ਜੀ, ਯਾਨੀ ਗੁੱਲੀ ਡੰਡਾ ਕਹਿੰਦੇ ਹੋਰ।
ਠੀਕ ਹੈ। ਹੂੰ ਗੁੱਲੀ ਡੰਡਾ ਬਾਥੂ ਬੂਥੂ ਕੁਛ ਨਹੀਂਗਾ।
ਹਾਂਜੀ ਹਾਂਜੀ
ਤੇ ਇਹਦੇ ਵਿੱਚ ਹੁਣ ਤੱਕ ਸਿਰਫ ਢਾਈ ਗੱਟੇ ਯੂਰੀਆ ਪੈ ਗਈ ਆ ਗਿਆਰਾਂ ਕਨਾਲਾਂ 'ਚ ਤੇ ਇੱਕ ਗੱਟਾ ਜਿਹੜਾ ਹੈਗਾ ਲਗਭਗ ਉਹ ਡੀ ਏ ਪੀ ਦਾ ਪਿਆ।
ਰੇਹ ਦੇ ਪੈ ਗਏ। ਹਾਂਜੀ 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 ਹਾਂਜੀ
ਤੇ ਬੀ ਕਿੰਨਾ ਸੀਗਾ?
ਵੀ ਪਹਿਲਾਂ ਪਚਵੰਜਾ ਕਿਲੋ ਸੀਗਾ ਜੀ ਤੇ ਸੱਤ ਕਿਲੋ ਵੀ ਮਗਰੋਂ ਸੁੱਟਿਆ ਜਿਹੜਾ ਉਹ ਵੀ ਸਾਰਾ ਨਿਕਲਿਆ ਜੀ ਦਾਣਾ ਦਾਣਾ ਸਾਰਾ।
ਹੂੰ। ਠੀਕ ਆ, ਠੀਕ ਆ।
ਹਾਂਜੀ, ਹਜੇ ਵੀ ਜ਼ਿਆਦਾ ਲੱਗਦਾ ਜੀ, ਮੈਂ ਜ਼ਿਆਦਾ ਸੱਟ ਬਟਾ ਵੀ ਆ।
ਤੇ ਉਹ ਓਕੇ, ਤੇ ਵੈਰਾਈਟੀ ਕਿਹੜੀ ਆ? ਪਹਿਲਾਂ ਕਿਹੜੀ ਵੈਰਾਈਟੀ ਆ?
ਪਹਿਲਾਂ ਉਹ ਮੇਰੇ ਯਾਦ ਨਹੀਂ ਹੁਣ, ਗੱਟਾ ਘਰੇ ਪਿਆ,
ਚਲੋ ਵੈਰਾਈਟੀ ਮੈਂ ਤੁਹਾਡੇ ਇੱਥੇ ਮੈਂਸ਼ਨ ਕਰ ਦੂੰਗਾ ਵੀ ਕਿਹੜੀ ਆ।
ਗੱਟਾ ਪਿਆ। ਹਾਂਜੀ
ਤਾਂ ਹੁਣ ਇਹ ਦੋ ਰਲ ਗਈਆਂ, ਅਠਾਈ ਇਕਵੰਜਾ ਵੀ ਆ ਤੇ ਇੱਕ ਜਿਹੜੀ ਬਾਈ ਦਾ ਜਿਹੜੀ ਦਾ ਬਾਈ ਨਾਂ ਭੁੱਲ ਗਿਆ। ਤਾਂ ਬਾਈ ਜੀ ਜਦੋਂ ਇਹ ਬੀਜਦੇ ਪਏ ਸੀ ਜਾਂ ਇਹ ਕਰਦੇ ਪਏ ਸੀ ਤਾਂ ਆਂਢੀ ਗੁਆਂਢੀ ਬਹੁਤ ਟਿਚਰਾਂ ਟੁਚਰਾਂ ਕਰਦੇ ਹੋਣੇ।
ਹਾਂਜੀ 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 ਹਾਂ, ਬਹੁਤ ਤਰ੍ਹਾਂ ਕਰਦੇ ਸੀਗੇ ਜੀ। ਕਹਿੰਦਾ ਟਰੈਕਟਰ ਵੀ ਬੜਾ ਵਾਂਝ ਨੇ, ਉਹ ਰੀਪਰ ਦਾ ਇਹਨਾਂ ਨੂੰ ਕੀ ਪਤਾ ਲੱਗਿਆ, ਸ਼ਾਮ ਨੂੰ ਵੱਢ ਕੇ ਗਏ ਕਰਚੇ ਉਹ ਚਾਰ ਪੰਜ ਕੁ ਵਜੇ।
ਹੂੰ
ਕਹਿੰਦੇ ਐਂ ਕਹਿੰਦੇ ਕਣਕਾਂ ਹੁੰਦੀਆਂ ਹੁੰਦੀਆਂ, ਕਣਕ ਉੱਤੇ ਸੁੱਟਤੀ ਨੇ, ਐਂ ਕਰਤਾ।
ਹੂੰ
ਮੈਂ ਕੋਈ ਮੈਂ ਕਿਸੇ ਦੀ ਗੱਲ ਕੁਛ ਨਹੀਂ ਸੁਣੀ, ਮੈਂ ਇੱਧਰ ਹੀ ਪਾ ਦਿੰਦਾ, ਇੱਧਰ ਹੀ ਕੱਢ ਦਿੰਦਾ ਸੀ ਕੋਈ ਬਾਂਹ।
ਹੂੰ
ਬਸ ਮੈਂ ਇੰਨਾ ਜ਼ਰੂਰ ਧਿਆਨ ਰੱਖਿਆ ਜੀ ਮੇਰੇ ਬਾਂਹ 'ਚ ਅੱਗ ਨਾ ਲੱਗ ਜਾਏ, ਕਈ ਪਾਸੇ ਘਰ ਹੈ ਕੋਈ ਕੋਈ ਡਿੱਗ ਪਏ ਹੋਰ ਵੀ ਬਾਂਹ 'ਚ ਅੱਗ ਨਾ ਲੱਗ ਜਾਏ, ਕਿਉਂ ਵੀ ਸੁੱਟਿਆ ਥੱਲੇ ਕਣਕ ਹਰੀ ਹੁੰਦੀ ਹੁੰਦੀ ਸੀ ਤੇ ਅੱਗ ਤੋਂ ਬਹੁਤ ਬਚਾ ਰੱਖਿਆ ਜੀ, ਮੈਂ ਆਪ ਨੂੰ ਗੌਰ ਰੱਖਣੀ ਪਈ ਜੀ।
ਹੂੰ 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 ਜੀ।
ਹਾਂਜੀ ਹਾਂਜੀ
ਸੋ ਬਹੁਤ ਵਧੀਆ। ਤੇ ਦੋਸਤੋ ਇਹਨਾਂ ਨੂੰ ਹੁਣ ਮੈਂ ਇੱਕ ਸੁਝਾਅ ਦੇ ਕੇ ਚੱਲਿਆ ਕਿ ਇਹ ਕਣਕ ਜਿਹੜੀ ਪਾਣੀ ਦੀ ਦਾਬ 'ਚ ਆਈ ਹੋਈ ਮਾੜੀ ਮੋਟੀ, ਇਹਨੂੰ ਠੀਕ ਕਰਨ ਲਈ ਇਹਦੇ ਉੱਤੇ ਕੈਮੀਕਲ ਖੇਤੀ ਵਾਲੀ ਕਣਕ ਆ ਢਾਈ ਕਿਲੋ ਡੀ ਏ ਪੀ ਇਹਦਾ ਘੋਲ ਬਣਾ ਲੈਣਾ ਜੀ ਸੱਤ ਅੱਠ ਲੀਟਰ ਪਾਣੀ 'ਚ, ਤੇ ਡੇਢ ਕੁ ਦਿਨ 'ਚ ਡੀ ਏ ਪੀ ਪਾਣੀ 'ਚ ਘੁਲ ਜੂਗੀ।
ਹਾਂਜੀ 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 ਹਾਂਜੀ
ਮੁੜ ਕੇ ਜਿਹੜਾ ਪਾਣੀ ਤੁਹਾਡੇ ਹੱਥ ਆਊਗਾ ਪੁਣ ਕੇ, ਲਗਭਗ ਛੇ ਲੀਟਰ ਪਾਣੀ ਤੁਹਾਡੇ ਹੱਥ ਆਊਗਾ।
ਹਾਂਜੀ ਹਾਂਜੀ
ਇੱਕ ਲੀਟਰ ਡੀ ਏ ਪੀ ਦਾ ਪਾਣੀ ਪਾਉਣਾ ਛੋਟੇ ਪੰਪ ਦਾ ਸੋਲਾਂ ਲੀਟਰ ਵਾਲੇ ਦਾ, ਚਾਰ ਸੌ ਗ੍ਰਾਮ ਯੂਰੀਆ ਪਾਉਣੀ ਆ ਤੇ ਤੀਹ ਗ੍ਰਾਮ ਬਣਾਉਣੀ ਪਾਉਣੀ ਆ ਆਪਾਂ ਚਲੇਟਡ ਜ਼ਿੰਕ ਬਾਰਾਂ ਪਰਸੈਂਟ।
ਹਾਂਜੀ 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 ਹਾਂਜੀ
ਇਹ ਘੋਲ ਬਣਾ ਕੇ ਤੇ ਇਹਦੀਆਂ ਤੁਸੀਂ ਲੋੜ ਅਨੁਸਾਰ ਪੰਜ ਪੰਜ ਦਿਨਾਂ ਦੇ ਫਰਕ ਨਾਲ ਦੋ ਸਪਰੇਆਂ ਕਰਨੀਆਂ ਤੇ ਕਣਕ ਜਿਹੜੀ ਹੈਗੀ ਹੈ ਸਾਰਾ ਪੀਲਾ ਪੂਲਾ ਪਾਣ ਜਿਹੜਾ ਮਾੜਾ ਮੋਟਾ ਨਜ਼ਰ ਆ ਆ ਰਿਹਾ ਇਹ ਛੱਡ ਜੂਗੀ ਤੇ ਪੂਰੀ ਟੈਕ ਟੈਕ 'ਚ ਹੋ ਜੂਗੀ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂ,
ਹਾਲੇ ਵੀ ਕਣਕ ਟੈਕ 'ਚ ਹੀ ਆ, ਕੋਈ ਬਹੁਤੀ ਦਿੱਕਤ ਨਹੀਂ ਹੈਗੀ, ਪਰ ਜਿਹੜੀ ਮਾੜੀ ਮੋਟੀ ਕਮੀ ਪੇਸ਼ੀ ਆ ਉਹ ਵੀ ਕਲੀਅਰ ਹੋ ਜੂਗੀ। ਸੋ ਤੁਸੀਂ ਵੀ ਇਹ ਕਰ ਸਕਦੇ ਹੋ ਜਿੱਥੇ ਕੋਈ ਤੁਹਾਨੂੰ ਕਮੀ ਪੇਸ਼ੀ ਨਜ਼ਰ ਆਉਂਦੀ ਹੋਵੇ, ਜਿੱਥੇ ਪਾਣੀ ਦੀ ਮਾਰ ਨਜ਼ਰ ਆਉਂਦੀ ਹੋਵੇ। ਇਹ ਚੀਜ਼ ਪਾਣੀ ਦੀ ਮਾਰ ਤੋਂ ਕਣਕ ਨੂੰ ਜਿਹੜਾ ਹੈਗਾ ਨਿਜਾਤ ਦਿਵਾਉਣ ਦੇ ਵਿੱਚ ਤੁਹਾਡੇ ਲਈ ਬਹੁਤ ਵੱਡੀ ਮਦਦਗਾਰ ਸਿੱਧ ਹੋਵੇਗੀ। ਕੁਛ ਹੋਰ ਬਾਈ ਜੀ ਤੁਸੀਂ ਕਹਿਣਾ ਚਾਹੁੰਦੇ ਹੋ, ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਬਸ ਮੈਂ ਤਾਂ ਇਹੀ ਕਹਿਣਾ ਜੀ, ਬਾਂਹ ਦੇ ਵਿੱਚੋਂ ਕਹਿੰਦੇ ਜਿਵੇਂ ਕਹਿੰਦੇ ਪਰਾਲੀ ਦਾ ਹੱਲ ਹੱਲ ਨਹੀਂ ਹੁੰਦਾ ਜੀ। ਹੱਲ ਹੈਗਾ, ਹੱਲ ਆਪਾਂ ਕਰਦੇ ਨਹੀਂ, ਕਰਕੇ ਰਾਜੀ ਨਹੀਂ ਜੀ। ਆਹ ਤੁਹਾਡੇ ਸਾਹਮਣੇ ਜੀ ਹੱਲ ਵਧੀਆ ਹੱਲ ਹੈ ਜੀ, ਬਹੁਤ ਵਧੀਆ ਕਣਕ ਹੈ। ਕੋਈ ਗੱਲ ਨਹੀਂ, ਇੱਕ ਅੱਧੀ ਵਾਰ ਕੋਈ ਘਾਟ ਰਹਿ ਜਾਂਦੀ ਹੈ, ਕੋਈ ਗਾਂਹ ਨੂੰ ਹੋਰ ਸਿੱਖ ਲਾਂਗੇ ਆਪਾਂ।
ਜੀ ਜੀ।
ਹਾਂ, ਹੱਲ ਹਰ ਇੱਕ ਚੀਜ਼ ਦਾ ਹੋ ਜਾਂਦਾ ਜੀ, ਕੋਈ ਇਹੋ ਚੀਜ਼ ਨਹੀਂ ਹੁੰਦੀ ਵੀ ਹੱਲ ਨਾ ਹੋਵੇ।
ਸੋ ਦੋਸਤੋ ਇੱਕ ਸਾਢੇ ਪੰਦਰਾਂ ਕਨਾਲਾਂ ਵਾਲੇ ਕਿਸਾਨ ਦਾ ਜਿਗਰਾ ਦੇਖੋ, ਉਹ ਕਹਿੰਦਾ ਇਸ ਵਾਰ ਜੇ ਕੋਈ ਕਮੀ ਰਹਿ ਗਈ ਤਾਂ ਅਗਲੀ ਵਾਰ ਕੱਢ ਦਿਆਂਗੇ। ਤੇ ਸਾਡੇ ਪੁਰਖੇ ਵੀ ਸਾਨੂੰ ਇਹੀ ਸਮਝਾਉਂਦੇ ਗਏ ਆ ਕਿ ਬਾਈ ਡਿੱਗ ਡਿੱਗ ਹੀ ਸਵਾਰ ਹੁੰਦੇ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ।
ਤੇ ਜਿਨ੍ਹਾਂ ਕੋਲੇ ਵੀਹ ਵੀਹ ਪੰਜਾਹ ਪੰਜਾਹ ਸੌ ਸੌ ਕਿੱਲਾ ਤੇ ਉਹਨਾਂ ਦਾ ਦਿਲ ਚਿੜੀ ਦੇ ਬੱਚੇ ਦੇ ਦਿਲ ਜਿੰਨਾ ਵੀ ਹੈ ਨਹੀਂ, ਤੇ ਸਾਢੇ ਪੰਦਰਾਂ ਕਨਾਲਾਂ ਵਾਲੇ ਬੰਦੇ ਦਾ ਦਿਲ ਦੇਖੋ ਵੀ ਡੱਬ ਵੀ ਹੈਗੇ ਆ ਤੇ ਬਾਵਜੂਦ ਉਹ ਕਹਿੰਦਾ ਕੋਈ ਪਰਵਾਹ ਨਹੀਂ, ਜੇ ਕੋਈ ਕਮੀ ਰਹਿ ਗਈ ਇਸ ਵਾਰ ਸਾਡੀ ਗਲ ਗਲਤੀਆਂ ਕਰਕੇ ਰਹਿ ਗਈ ਆ ਤੇ ਅਗਲੀ ਵਾਰ ਨੂੰ ਉਹ ਗਲਤੀਆਂ ਸੁਧਾਰ ਦਿਆਂਗੇ ਤੇ ਕਮੀ ਪੇਸ਼ੀ ਰਹਿਣ ਨਹੀਂ ਦੇਣੀ। ਸੋ ਜਿੰਨੇ ਜੋਗੇ ਹੈਗੇ ਆ ਇਹਨਾਂ ਦੇ ਨਾਲ ਮੌਜੂਦ ਆ। ਜਾਣਕਾਰੀ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ, ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ ਸ਼ੇਅਰ ਫੋਲੋ ਅਤੇ ਰਿਕਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ।